ਸਤਿ ਸ੍ਰੀ ਅਕਾਲ ਦੋਸਤੋ, ਹੋਰ ਠੀਕ ਹੋ ਜੀ ਸਾਰੇ? PAMMA JATT channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਹੜੇ ਆਪਣੇ ਚੈਨਲ ਦੇ ਉੱਪਰ ਨਵੇਂ ਆਏ ਨੇ, ਸਭ ਤੋਂ ਪਹਿਲਾਂ ਆਪਣਾ YouTube PAMMA JATT channel please subscribe ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਦਬਾ ਦਿਓ ਤਾਂ ਜੋ ਤੁਹਾਨੂੰ ਸਭ ਤੋਂ ਪਹਿਲਾਂ ਸਾਰੀ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ। ਆਪਣੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਵੀਡੀਓ ਨੂੰ ਸਕਿਪ ਨਹੀਂ ਕਰਨਾ, ਸਾਰੀ ਦੇਖਣਾ। ਅੱਜ ਆਪਾਂ ਆਏ ਆਂਗੇ ਪੰਚਕੂਲਾ ਪੰਜ ਸੈਕਟਰ ਕੈਕਟਸ ਪਾਰਕ ਦੇ ਵਿੱਚ। ਕੈਕਟਸ ਗਾਰਡਨ ਹੈ, ਕੈਕਟਸ ਦੇ ਜਿਹੜੇ ਪੌਦੇ ਹੁੰਦੇ ਆ ਉਹਨਾਂ ਦਾ ਇਹ ਗਾਰਡਨ ਹੈ। ਜਿੱਦਾਂ ਰੋਜ਼ ਗਾਰਡਨ ਸੀਗਾ, ਰੋਜ਼ ਗਾਰਡਨ ਦੇ ਵਿੱਚ ਅਨੇਕਾਂ ਪ੍ਰਕਾਰ ਦੇ ਆਪਾਂ ਨੂੰ ਗੁਲਾਬ ਦੇ ਫੁੱਲ ਮਿਲੇ ਸੀ ਦੇਖਣ ਨੂੰ, ਉਸੇ ਤਰ੍ਹਾਂ ਇੱਥੇ ਹੀ ਕੈਕਟਸ ਦੇ ਪੌਦੇ ਨੇ ਅਨੇਕਾਂ ਕਿਸਮ ਦੇ। ਕੁਛ ਪੌਦੇ ਇੱਦਾਂ ਦੇ ਹੁੰਦੇ ਆ ਜਿਹੜੇ ਆਪਣੇ ਲਈ ਹਾਨੀਕਾਰਕ ਨੇ, ਆਪਾਂ ਹੱਥ ਵੀ ਨਹੀਂ ਲਾ ਸਕਦੇ। ਕਿਹੜੀ ਕਿਹੜੀ ਕਿਸਮ ਦੇ ਪੌਦੇ ਨੇ, ਆਜੋ ਆਪਾਂ ਅੰਦਰ ਜਾ ਕੇ ਦੇਖਦੇ ਹਾਂ। PAMMA JATT team ਆਪਣੇ ਨਾਲ ਆ ਸਾਰੇ, ਹਰਪ੍ਰੀਤ ਕੌਰ, ਅਰਮਾਨਦੀਪ, ਏਕਮ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਠੀਕ ਹੋ?
ਚਲਿਏ ਗਾਇਜ਼,
ਚਲੋ।
ਠੀਕ ਹੈ ਜੀ, ਆਜੋ ਫਿਰ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ cactus garden, doctor J S Sarkaria national cactus and succulent botanical H S B P garden research centre, sector ਪੰਜ, ਪੰਚਕੂਲਾ।
garden.
ਆ ਜਾਓ ਜੀ, ਅੰਦਰ ਚੱਲ ਕੇ ਦੇਖਦੇ ਹਾਂ। ਲਓ ਜੀ, ਇੱਥੇ ਟਿਕਟ ਵੀ ਲੈਣੀ ਪੈਂਦੀ ਹੈ, ਸ਼ਾਇਦ ਦਸ ਰੁਪਏ ਟਿਕਟ ਹੈ। ਇਹ ਹੈ ਟਿਕਟ ਕਾਊਂਟਰ। ਤੇ ਆ ਜਾਓ ਆਪਾਂ ਟਿਕਟ ਲੈ ਲਈਏ ਤੇ ਫਿਰ ਚੱਲਦੇ ਹਾਂ ਜੀ। ਅਰਮਾਨ, ਹੁਣ ਫਿੱਟ ਫਿੱਟ।
ਹਾਂ, ਚਲੋ।
ਮੈਂ ਪਕੜਾ।
ਲਓ ਜੀ, ਆਪਾਂ ਆ ਗਏ ਹਾਂ ਕੈਕਟਸ ਪਾਰਕ ਦੇ ਵਿੱਚ। ਆ ਜਾਓ,
ਮੈਨੂੰ ਲਾਣਾ ਮੈਂ ਕੋ।
ਤੁਹਾਨੂੰ ਦਿਖਾਉਂਦੇ ਹਾਂ ਕੈਕਟਸ ਗਾਰਡਨ। ਤੁਸੀਂ ਇੱਧ- ਇੱਧਰ ਆ ਜਾਓ ਪਿੱਛੇ ਮੇਰੇ। ਲਓ ਜੀ,
ਰੋਡਿੰਗ ਕਰ ਲੂਗਾ।
ਆਪਾਂ ਪਹੁੰਚ ਚੁੱਕੇ ਹਾਂ ਕੈਕਟਸ ਗਾਰਡਨ ਦੇ ਵਿੱਚ ਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਦੇਖੋ, ਇੱਥੇ ਕਿੰਨੀ ਹੀ ਕਿਸਮ ਦੇ ਕੈਕਟਸ ਦੇ ਬੂਟੇ ਨੇ।
ਹਾਂਜੀ, ਚਲੋ ਠੀਕ ਹੈ ਜੀ।
ਚਲੋ ਏਕਮ, ਹੱਥ ਨਹੀਂ ਲਾਣਾ ਕਿਸੇ ਬੂਟੇ ਨੂੰ, ਚੰਗਾ?
ਫਿਰ ਕਾਂ- ਕਾਂਟੇ ਲੱਗਣਗੇ ਬੈਠਣ ਨਾਲ ਵੀ, ਹੈਨਾ?
ਠੀਕ ਹੈ। ਹੂੰ
ਇੱਕ ਬੈਠ ਬੈਠਣ ਨਾਲ ਵੀ ਕੱਢੇ ਨਹੀਂ।
ਦੇਖੋ ਜੀ, ਜ਼ਿਆਦਾ ਤਾਂ ਆਪਾਂ ਨੂੰ ਇਹਨਾਂ ਬੂਟਿਆਂ ਬਾਰੇ ਨੌਲੇਜ ਹੈ ਨਹੀਂ ਗੀ। ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਬਸ ਤੁਸੀਂ ਦੇਖਦੇ ਜਾਣਾ।
ਤੇ ਕਾ ਦੇਖੋ ਕਿੰਨਾ ਵੱਡਾ ਓਏ, ਕਿੰਨਾ ਵੱਡਾ ਕਾਂਟਾ ਵੀ ਇਹਦਾ ਨਖੀਲਾ ਹੀ ਹੈ, ਜਿਵੇਂ ਸੂਈ ਨਹੀਂ ਹੁੰਦੀ ਉਹਨਾਂ ਸੂਈ ਤਾਂ ਸੂਈ ਦਿਨ ਬੈਠ ਕੇ ਬਸ ਸਾਰ ਕੀ ਆ ਤੇ ਮੈਂ ਬੈਠੇ ਹੋਣਗੇ ਮੰਮਾ ਉੱਤੇ। ਉਹ ਚਿੜੀਆਂ ਦੇ ਨੇ ਚੁੱਭਦੇ ਕਾਂਟੇ।
ਦੇਖੋ ਕਿਵੇਂ ਇਹਨਾਂ ਨੇ ਕਿੰਨਾ ਵਧੀਆ ਪੱਥਰ ਪੁੱਥਰ ਪਾ ਕੇ ਬਣਾਇਆ ਹੋਇਆ।
ਬੈਡਮਿੰਟਨ ਬੈਡਮਿੰਟਨ ਖੇਡ ਉੱਥੇ ਉਹ ਚਿੜੀਆਂ ਦੇ।
ਬਹੁਤ ਸੋਹਣਾ ਗਾਰਡਨ ਹੈ ਇਹ। ਦੇਖੋ, ਇਹਨਾਂ ਨੇ ਲਿਖਿਆ ਹੋਇਆ, पौधों को मत छुए, कांटे और पौधों का रस खतरनाक हो सकता है।
नहीं, ये दूसरे हैं।
Mammali
Mammillaria,
Mammillaria.
यही प्रोनाउंसिएशन है।
ਦੇਖੋ, ਲੋਕ ਆਪਣੇ ਬੱਚਿਆਂ ਨਾਲ ਪਾਰਕ ਦੇ ਵਿੱਚ ਬੈਠੇ ਨੇ, ਧੁੱਪ ਦਾ ਨਜ਼ਾਰਾ ਲੈ ਰਹੇ ਨੇ, ਇੰਜੋਏ ਕਰ ਰਹੇ ਨੇ।
ਮੈਂ ਤੈਨੂੰ ਕਰਵਾ
ਕੋਈ ਆਪਣੇ ਬੱਚਿਆਂ ਨਾਲ ਖੇਡ ਰਿਹਾ।
ਠੀਕ ਹੈ, ਉਹਨਾਂ ਤੁਹਾਡਾ ਨਾਲ ਬੈਠ ਕੇ, ਠੀਕ ਹੈ ਮੰਮਾ, ਪੀਜ਼ਾ ਖਾਵਾਂਗੇ ਹਾਂ ਨਾ
ਦੇਖੋ, ਬਹੁਤ ਸਾਫ ਸਫਾਈ ਹੈ ਜੀ ਰੋਡ ਦੇ ਉੱਪਰ।
ਜੰਗਲੀ।
ਇਹ ਐਲੋਵੇਰਾ ਦੇ ਨੇ। ਹੂੰ ਇੱਧਰ ਵੀ ਰੱਖੇ ਹੋਏ ਨੇ ਬੂਟੇ ਇਹਨਾਂ ਨੇ ਬਣਾ ਕੇ ਨਾ ਇਹਦੇ ਵਿੱਚ, ਕਮਰੇ ਦੇ ਵਿੱਚ।
ਮਾਈ ਕਿੱਡੇ ਨੱਚਣ ਦਾ ਮੰਮਾ।
ਕੀ ਕਹਿ ਰਿਹਾ ਏਕਮ?
ਦੇਖੀ ਮੰਮਾ ਸਟੈਂਡ ਲਾ।
Hello cameraman.
ਹੂੰ ਸੋਹਣਾ ਯਾਰ, ਇਹਦੇ ਧੁੱਪ ਧੱਪ ਕਿੰਨੀ ਵਧੀਆ ਨਾ।
ਜਲਦੀ ਆਓ।
ਲਓ ਜੀ, ਆਪਾਂ ਇੱਕ ਵਾਰ ਘੁੰਮ ਲਈਏ। ਇਹ ਦੇਖੋ, ਫੁੱਟਪਾਥ ਬਣੇ ਹੋਏ ਨੇ ਵਾਕ ਕਰਨ ਵਾਸਤੇ। ਦੇਖੋ, ਇਹ ਬਾਈ ਜੀ ਬੈਡਮਿੰਟਨ ਖੇਡ ਰਹੇ ਨੇ ਆਪਣੀ ਫੈਮਿਲੀ ਨਾਲ, ਬੱਚਿਆਂ ਨਾਲ। ਇੱਦਾਂ ਲੋਕ ਆਉਂਦੇ ਫੋਟੋ ਵਗੈਰਾ ਖਿੱਚਣ ਵਾਸਤੇ, ਸੈਲਫੀ ਵਾਸਤੇ।
ਇੱਥੇ ਤੋਂ ਉੱਥੇ ਕਿਆ ਗਈ ਮਾਰੇ ਜਾ ਜਾ ਕਿਧਰ ਸੁਣ ਕੇ ਬਣਾਤੇ।
ਬੇਰ ਜੇ ਲੱਗੇ ਪਏ ਨੇ ਨਾ।
ਖਾਣੇ
ਫੁੱਲ ਵੀ ਨੇ ਤੇ ਨਾ।
ਹੂੰ।
ਨਿੰਬੂ ਲੱਗੇ ਹੋਏ ਆ। ਆ ਕਿਹੜਾ ਪੌਦਾ? ਕਿੰਨਾ ਵਧੀਆ।
ਸਾਰੀ ਵੀਡੀਓ ਨੂੰ ਦੇਖਣਾ ਜੀ, ਵੀਡੀਓ ਨੂੰ ਸਕਿਪ ਨਹੀਂ ਕਰਨਾ। ਬਹੁਤ ਸੋਹਣਾ ਪਾਰਕ ਹੈ। ਇਹ ਦੇਖੋ, ਇੱਧਰ ਦੀ ਚੱਲਦੇ ਓ, go back, come back, go back ਬੋਲਤਾ ਮੈਂ ਤਾਂ।
Go back inside.
ਇਹ ਦੇਖੋ, ਲੇਕ ਬਣੀ ਹੋਈ ਹੈ ਜੀ।
ਉੱਥੇ ਨਾ ਤਾਂ
ਹੂੰ ਛੋਟੇ ਕਿ ਨਹੀਂ?
ਪੋਕੀਮੋਨ ਕਾਰਡ ਵੇਖਦਾ ਨਾ ਨੋ ਉਹ ਤੇ ਮੋੜ ਗਿਆ ਨਹੀਂ ਬਣਾ।
ਇਹ ਦੇਖੋ, ਇੱਥੇ ਲੇਕ ਵੀ ਬਣੀ ਹੋਈ ਹੈ ਛੋਟੀ ਜਿਹੀ, ਇਹਨਾਂ ਨੇ ਬਣਾਇਆ ਪੌਂਡ ਜਿਹਾ ਇੱਕ ਸੈਲਫੀ ਸੁਲਫੀ ਲੈਣ ਵਾਸਤੇ।
ਬਹੁਤ ਦੂਰ ਆ ਉੱਥੇ ਵਾਸਤੇ। ਮੰਮਾ ਨੇ ਦੱਸੀ ਕਿੰਨਾ ਡੂੰਘਾ, ਤੇ ਕਿਉਂ ਛਾਲ ਮਾਰਦਾ? ਉਹ ਨਹੀਂ, ਡੂੰਘਾ ਕਿੱਥੇ ਉਹ ਮੈਂ ਤੂੰ
ਉਹ ਕਿੱਦਾਂ ਸੋਹਣਾ ਨਾ।
ਹੂੰ ਇੱਥੇ ਖਿੱਚ ਲਓ ਫੋਟੋ, ਖਿੱਚਣੀ ਤੁਸੀਂ
ਆ ਜਾ, ਛੋਟੀ ਵੀਡੀਓ ਬਣਾ ਦੇਣਾ ਉੱਥੇ ਮੈਂ। ਚਲੋ ਚਲੋ, ਆ ਮਾਰ।
ਹੈ। ਬਹੁਤ ਸੋਹਣਾ ਪਾਰਕ ਹੈ ਜੀ, ਵੈਰੀ ਬਿਊਟੀਫੁਲ।
ਓਏ ਓ ਮਾਈ, ਓ ਆ ਦੇ ਆ ਦੇ।
ਹੱਥ ਨਹੀਂ ਲਾਣਾ ਓਏ ਕਿਸੇ ਨੂੰ, ਕੰਡੇ ਕੁੰਡਿਆਂ ਨੂੰ।
ਬਚ ਗਿਆ। ਅੱਗੇ ਤੇ ਜਾਣਾ। ਓਏ, ਕੌਣ ਸੇ ਲੱਗ ਗਿਆ ਸੀ, ਦੇਖਦਾ ਹੂੰ।
ਉੱਧਰ ਹੋ ਜਾ ਮਾਮਾ ਸਾਈਡ ਤੇ। ਕੁਛ ਨਹੀਂ। ਪੰਜ ਤੱਕ ਦੇਖ ਜਿਹੜੇ ਜਾਂਦੀ। ਵੀਡੀਓ ਬਣਾਉਣ ਲੱਗ ਹਾਂ। ਕੀ ਇੱਥੇ ਜੇ ਖਿਚਾ ਲੈ ਮੰਮਾ ਨੇ ਦੇਖੀ।
ਮੇਰੀ ਖਿੱਚੋ ਇੱਕ ਇੱਕ ਮੇਰੀ ਖਿੱਚੋ।
ਆਏ ਜੇ ਦੇਖਿਓ।
ਰੋਣਾ ਦੇ ਯੱਕ ਜੀ।
ਡੈਡੀ ਦੇ ਸਿਨੇਮੈਟਿਕ ਬਣਾਉਣਾ ਆਪਣੇ, ਸਿਨੇਮੈਟਿਕ ਬਣਾਉਣਾ ਡੈਡੀ ਨੂੰ। ਸਨਸੈਟ ਜਿਹੜਾ ਉਹ ਉਹ ਦੂਜਾ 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 ਕੈਮਰਾ ਲੱਗਾ। ਡੈਡੀ ਅੱਜ ਤੇਰੀ ਸਿਨੇਮੈਟਿਕ ਵੀਡੀਓ ਬਣਾਵਾਂ। ਕਰਨਾ ਕੀ ਹੈ ਡੈਡੀ? ਤੂੰ ਗੱਲ ਸੁਣ।
ਜਿਹੜੀ ਆ ਦੇਖੀ।
ਦੇਖੋ।
ਆ ਦੇਖੋ ਇਹ ਕੰਮ ਕਿਵੇਂ ਆਂਦਾ।
ਦੂਜਾ ਕਮਰਾ ਉਹ ਵੀ ਮੈਨੂੰ ਵੀਡੀਓ ਬਣਾ ਕੇ ਆਇਆ ਨਹੀਂ।
ਲਓ ਜੀ, ਇਹ ਸੀਗਾ ਕੈਕਟਸ ਪਾਰਕ, ਬਹੁਤ ਹੀ ਬਿਊਟੀਫੁਲ ਖੂਬਸੂਰਤ ਜਗ੍ਹਾ ਗੀ।
ਬਹੁਤ ਹੀ ਸੁੰਦਰ ਨਜ਼ਾਰਾ ਸਾਮਾਂ ਦਾ, ਪਾਰਕ ਦਾ। ਦੇਖੋ, ਇਹਨਾਂ ਨੇ ਬਕਾਇਦਾ ਰੂਮ ਵੀ ਤਿਆਰ ਕੀਤੇ ਹੋਏ ਨੇ। ਕੁਝ ਪੌਦੇ ਜੋ ਮਤਲਬ ਨਹੀਂ ਓਪਨ ਦੇ ਵਿੱਚ ਰੱਖ ਸਕਦੇ। ਦੇਖੋ, ਕੁਛ ਇਹਨਾਂ ਨੇ ਰੂਮ ਵਗੈਰਾ ਵੀ ਤਿਆਰ ਕੀਤੇ ਹੋਏ ਨੇ ਜੋ ਪੌਦੇ ਓਪਨ ਦੇ ਵਿੱਚ ਨਹੀਂ ਰੱਖ ਸਕਦੇ। ਇਹ ਆ ਗਿਆ ਵਿਊ ਪੁਆਇੰਟ। ਇਹ ਨਾਲ ਨਾਲ ਪੱਥਰਾਂ ਦੇ ਉੱਪਰ ਇਹਨਾਂ ਨੇ ਇਹਨਾਂ ਦੀਆਂ ਕਿਸਮਾਂ ਵੀ ਲਿਖੀਆਂ ਹੋਈਆਂ ਨੇ। ਇਹ ਦੇਖੋ, ਇੱਦਾਂ ਬਾਈ ਜੀ ਆਪਣੀ ਫੈਮਿਲੀ ਨਾਲ ਆਏ ਨੇ, ਬੱਚੇ ਨਾਲ ਘੁੰਮਣ ਵਾਸਤੇ, ਸੈਲਫੀ ਵਗੈਰਾ ਲੈ ਰਹੇ ਨੇ।
ਬਾਕੀ ਵਾਕ ਕਰਨ ਵਾਸਤੇ ਬੜਾ ਵਧੀਆ ਬਣਿਆ ਹੋਇਆ ਇਹ ਸਾਰਾ ਜਿਹੜਾ ਫੁੱਟਪਾਥ ਹੈ। ਵਾਕ ਕਰਨ ਵਾਸਤੇ ਆਲੇ ਦੁਆਲੇ ਇਹਦੇ ਪੂਰਾ ਪੱਕਾ ਕੀਤਾ ਹੋਇਆ। ਆ ਗਏ ਜੀ ਘੁੰਮ ਕੇ?
ਲੋੜੀ।
ਆਹੋ, ਉੱਥੇ ਆ।
ਉਹ ਦੇਖੋ, ਏਕਮ ਤੇ ਅਰਮਾਨ ਕਿੰਨੀ ਮਸਤੀ ਕਰ ਰਹੇ ਨੇ।
ਓਏ ਹੁਣ ਤੂੰ ਮੈਨੂੰ ਪਕੜੇਗਾ, ਹੁਣ ਤੂੰ ਮੈਨੂੰ ਪਕੜੇਗਾ ਰਮਾਨ, ਪਕੜ।
ਮਾਂ ਮੈਨੂੰ ਚੰਨ ਆਖਦੀ, ਮਾਂ ਮੈਨੂੰ ਚੰਨ ਆਖਦੀ,
ਆਜਾ ਪਕੜ, ਆਜਾ। ਥੱਕ ਗਿਆ।
ਮੇਰੇ ਸਾਵਲੇ ਜੇ ਰੰਗ ਤੇ ਨਾ ਜਾਈਂ। ਨੀ ਮਾਂ ਮੈਨੂੰ ਚੰਨ ਆਖਦੀ, ਮੇਰੇ ਸਾਵਲੇ ਜੇ ਰੰਗ ਤੇ ਨਾ ਜਾਈਂ। Hi guys,
Hello guys.
Picnic ਕਰਨਾ ਹੈ ਜੀ ਅਸੀਂ। ਚਾਦਰ ਕਿੱਥੇ ਜੀ?
ਕੀ ਕਰਨਾ ਏ?
ਪਿਕਨਿਕ।
ਕਹਿੰਦਾ ਪਿਕਨਿਕ ਕਰਨ ਆਇਆ, ਚਾਦਰ ਕਿੱਥੇ ਹੈ ਜੀ ਅੱਜ?
ਪਿਕਨਿਕ ਕਰਨ ਆਏ ਆ।
ਚਾਦਰ ਕਿੱਥੇ ਹੈ ਜੀ?
ਅੱਜ ਪੂਰੀ ਰਾਤ ਅਸੀਂ ਇੱਥੇ ਹੀ ਬਿਤਾਵਾਂਗੇ, ਉਹ ਵੀ ਪੂਰੇ ਗਿਆਰਾਂ ਮਿੰਟ ਤੱਕ। ਮਾਂ ਮੈਨੂੰ ਚੱਲੀ ਆਖਦੀ, ਮਾਂ ਮੈਨੂੰ ਚੱਲੀ ਆਖਦੀ।
ਇੱਕ ਮਿੰਟ।
ਮਾਂ ਮੈਨੂੰ ਚੰਨੇ ਆਖਦੀ ਆਏ, ਉਹ ਮਾਂ ਮੈਨੂੰ ਚੰਨੇ ਆਖਦੀ, ਉਹ ਆ ਜਾ। ਮਾਂ ਮੈਨੂੰ ਚੰਨੇ ਆਖਦੀ, ਉਹ ਮਾਂ ਮੈਨੂੰ ਚੰਨੇ ਆਖਦੀ, ਉਹ ਆ ਜਾ।
ਇਹਨੂੰ ਬੰਦ ਕਰ ਬੇਟੀ, ਬਾਹਰ ਕਰ ਬਟਨ ਚੱਲ ਚੱਲ।
ਮਾਂ ਮੈਨੂੰ ਚੰਨੇ ਆਖਦੀ, ਮਾਂ ਮੈਨੂੰ ਚੰਨੇ ਆਖਦੀ, ਉਹ ਆ ਜਾ।
ਉਹ ਆ ਜਾ।
ਹਾਂਜੀ ਏਕਮ ਜੀ, ਦੱਸੋ ਮੈਨੂੰ ਕੀ ਕਰਦੇ ਤੁਸੀਂ ਜੀ?
ਪਾਪਾ ਜਾਂ ਮੰਮੀ। ਅਸੀਂ ਅਸੀਂ ਦੀ ਆਏ ਅੱਜ, ਕੀ ਕਹਿੰਦੇ ਆ,
ਇਹ ਕੀ ਕਹਿੰਦੇ ਆ?
ਕੈਟਲਸ
ਕੈਟ
Cactus park,
ਕਾ ਕੈਟਲਸ ਪਾਰਕ।
ਕੰਡਿਆਂ।
ਕੰਡੇ ਆ।
cactus
cactus.
ਇਹ ਤੁਹਾਨੂੰ ਕਿੰਨਾ ਵਧੀਆ ਲੱਗਿਆ ਪਾਰਕ ਜੀ, ਦੱਸੋ ਮੈਨੂੰ ਮਾੜਾ ਜਿਹਾ।
ਬਹੁਤ ਵਧੀਆ ਲੱਗਿਆ ਜੀ।
ਕਿੰਨੀ ਸਟਾਰ ਰੇਟਿੰਗ ਦੋਗੇ ਇਹਨੂੰ
ਓਹੋ, five.
five
ਤੁਸੀਂ?
five.
ਅੱਛਾ, ਤੂੰ?
ਟੈਨ ਤੋਂ ਟੈਨ।
ਹੂੰ।
ਹੂੰ
ਅੱਛਾ।
ਠੀਕ ਕਰਤੀ ਨਾ। ਲਓ ਜੀ ਦੋਸਤੋ, ਇਹ ਸੀਗਾ ਪੰਚਕੂਲਾ ਚੰਡੀਗੜ੍ਹ ਦਾ ਕੈਕਟਸ ਪਾਰਕ। ਛੋਟਾ ਜਿਹਾ ਪਾਰਕ ਹੈ, ਬਹੁਤ ਸੋਹਣਾ, ਬੜਾ ਮੇਨਟੇਨ ਕੀਤਾ ਹੋਇਆ ਗਵਰਨਮੈਂਟ ਨੇ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਦੇਖੋ, ਪੂਰਾ ਮੇਨਟੇਨ ਕੀਤਾ ਹੋਇਆ ਚੰਗੀ ਤਰ੍ਹਾਂ। ਬਹੁਤ ਸ਼ਾਨਦਾਰ ਪਾਰਕ ਹੈ। ਲੋਕ ਇੱਥੇ ਸੰਡੇ ਵਗੈਰਾ, ਛੁੱਟੀ ਵਗੈਰਾ ਨੂੰ ਆਉਂਦੇ ਆਪਣੇ ਬੱਚਿਆਂ ਦੇ ਨਾਲ ਇੰਜੋਏ ਕਰਨ, ਪਿਕਨਿਕ ਮਨਾਉਣ। ਸਰਦੀਆਂ ਦੇ ਵਿੱਚ ਧੁੱਪ ਦੇ ਵਿੱਚ ਬੜਾ ਵਧੀਆ ਹੁੰਦਾ ਟਾਈਮ ਪਾਸ। ਬੱਚੇ ਖੇਡਦੇ ਨੇ, ਕੋਈ ਤਾਸ਼ ਖੇਡਦਾ ਬਹਿ ਕੇ, ਕੋਈ ਕੁਛ ਖਾਂਦਾ, ਕੋਈ ਗਾਉਂਦਾ, ਕੋਈ ਡਾਂਸ ਕਰਦਾ, ਹੈ ਨਾ। ਅੱਜ ਚਲੋ ਅਸੀਂ ਲੇਟ ਆਏ ਤੀ ਅਤੇ ਤਾਂ ਕਰਕੇ ਜਿਹੜੀ ਪਬਲਿਕ ਤੀ ਇੱਥੋਂ ਜਾ ਚੁੱਕੀ ਤੀ। ਸ਼ਾਮ ਨੂੰ ਤਕਰੀਬਨ ਆਊਟ ਹੋ ਜਾਂਦੇ ਨੇ ਸਾਰੇ। ਅਤੇ ਤੁਸੀਂ ਵੀ ਜਦੋਂ ਮੌਕਾ ਮਿਲਦਾ ਇਸ ਕੈਕਟਸ ਦੇ ਵਿੱਚ, ਪਾਰਕ ਦੇ ਵਿੱਚ ਜ਼ਰੂਰ ਆਉਣਾ, ਨਜ਼ਾਰਾ ਲੈਣਾ। ਬੜਾ ਵਧੀਆ ਛੁੱਟੀ ਵਾਲਾ ਦਿਨ ਬਤੀਤ ਹੁੰਦਾ ਇੱਥੇ। ਅਤੇ ਬਾਕੀ ਕਮੈਂਟਾਂ ਦੇ ਵਿੱਚ ਦੱਸਣਾ ਤੁਹਾਨੂੰ ਇਹ ਕੈਕਟਸ ਪਾਰਕ ਕਿੱਦਾਂ ਦਾ ਲੱਗਿਆ। ਆਪਣਾ ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, PAMMA JATT ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਤੁਸੀਂ ਸਾਡੀ ਹਰ ਇੱਕ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ। ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ ਕਰੋਗੇ ਔਰ ਸਪੋਰਟ ਕਰੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਮਿਲਾਂਗੇ ਇਸੇ ਤਰ੍ਹਾਂ PAMMA JATT ਚੈਨਲ ਦੇ ਉੱਪਰ ਕਿਸੇ ਹੋਰ ਸ਼ਾਨਦਾਰ ਪਾਰਕ ਦੀ ਵਧੀਆ ਜੀ ਵੀਡੀਓ ਲੈ ਕੇ। ਸਤਿ ਸ੍ਰੀ ਅਕਾਲ।